ਕਾਲ ਵੀ ਸਾਰਿਆਂ ਨੂੰ। ਹੁਣ ਜੋ ਹਿਮਾਚਲੀਆਂ ਨੇ ਇੱਕ ਬਹੁਤ ਵੱਡਾ ਵਿਵਾਦ ਖੜ੍ਹਾ ਕਰਤਾ, ਸਾਡੇ ਸਿੱਖ ਨੌਜਵਾਨਾਂ ਦਾ ਜਿਹੜਾ ਇੱਕ ਮੋਟਰਸਾਈਕਲ ਤੋਂ ਜੋ ਝੰਡਾ ਲੱਗਿਆ ਸੀਗਾ, ਜਿਹਦਾ ਕਿ ਆਪਾਂ ਸੰਤ ਜਰਨੈਲ ਸਿੰਘ ਪੰਜਾਬ ਦੇ ਵਿੱਚ ਇੱਕ ਯੋਧਾ ਮੰਨਿਆ ਜਾਂਦਾ, ਕਿਉਂਕਿ ਕੁਰਬਾਨੀਆਂ ਕੀਤੀਆਂ ਹੋਈਆਂ ਜਿਨ੍ਹਾਂ ਨੇ, ਤਾਂ ਪੰਜਾਬ ਦੇ ਯੋਧੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਵੇਂ ਹਰੀ ਸਿੰਘ ਨਲੂਆ, ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਵੀ ਉਹਨਾਂ ਦੇ ਵਿੱਚ ਆਉਂਦਾ। ਤਾਂ ਜਿਵੇਂ ਗੱਲ ਕਰੀਏ ਆਪਾਂ ਬਾਬਾ ਦੀਪ ਸਿੰਘ, ਸਾਡੀ ਪੰਜਾਬ ਦੀ ਕੌਮ ਜਿਨ੍ਹਾਂ ਨੇ ਸ਼ੇਰਾਂ ਦੇ ਜਬਾੜੇ ਪਾੜ ਤੇ। ਤਾਂ ਇਹ ਜਿਹੜਾ ਵਿਵਾਦ ਹਿਮਾਚਲੀਆਂ ਨੇ ਖੜ੍ਹਾ ਕਰਿਆ ਗਾ, ਕਿਉਂਕਿ ਜਿਹੜੇ ਸਾਡੇ ਇੱਧਰਲੇ ਪੰਜਾਬ ਦੇ ਨੌਜਵਾਨ Himachal ਦੇ ਵਿੱਚ ਜਿਵੇਂ ਮੱਥਾ ਟੇਕਣ ਜਾਂਦੇ ਆ, ਜਿੱਥੇ ਸਾਡੇ ਗੁਰੂਆਂ ਦੀਆਂ ਉੱਥੇ ਜਗ੍ਹਾ ਬਣੀਆਂ ਹੋਈਆਂ, ਤਾਂ ਜਿਹੜੇ ਹਿਮਾਚਲੀਆਂ ਨੇ ਇਹ ਝੰਡਾ ਉਹ ਮੋਟਰਸਾਈਕਲ ਤੋਂ ਲਾਹੁਣ ਦੀ ਇਹਨਾਂ ਨੇ ਇੱਕ ਆਪਣੇ ਬੰਨੀਓਂ ਤੇ ਉਹ ਝੰਡੇ ਨੂੰ ਪਾੜ ਦਿੱਤੇ ਗਏ ਤੇ ਝੰਡੇ ਲਾਹ ਕੇ ਇਹਨਾਂ ਨੇ ਬੇਅਦਬੀਆਂ ਕੀਤੀਆਂ ਗਈਆਂ ਤੇ ਇੱਕ ਉਹ ਵਿਵਾਦ ਖੜ੍ਹਾ ਹੋ ਗਿਆ। ਤਾਂ ਹੁਣ ਇਹਨਾਂ ਹਿਮਾਚਲੀਆਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਦੇ ਵਿੱਚ ਸਿੱਖ ਨੌਜਵਾਨ, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਵੀ ਹੁਣ ਸਾਡੇ ਨਾਲ ਕੀ ਬਣਨੀ ਆ। ਤਾਂ ਸਿੱਧਾ ਜਿਹੜਾ ਇੱਕ ਇਹਨਾਂ ਨੂੰ ਅੰਜਾਮ ਦੇਤਾ ਸਾਡੇ ਸਿੱਖ ਦਲ ਨੇ, ਸਾਡੇ ਸਿੱਖ ਨੌਜਵਾਨਾਂ ਨੂੰ ਸਿੱਧਾ ਕਿਹਾ ਗਿਆ, ਇਹਨਾਂ ਨੂੰ ਸਿੱਧਾ ਇੱਕ ਅਪੀਲ ਕਰਤੀ ਗਈ ਆ, ਜੇ ਪੰਜਾਬ ਦੇ ਵਿੱਚ ਬੱਸ ਵਾੜਨੀ ਆ Himachal ਦੀ, ਤਾਂ ਉਹਦੇ ਉੱਪਰ ਜੋ ਸੰਤ ਜਰਨੈਲ ਸਿੰਘ ਦੀ ਫੋਟੋ ਲੱਗੀ ਹੋਣੀ ਜ਼ਰੂਰ ਚਾਹੀਦੀ ਆ, ਤਾਂ ਨਹੀਂ ਫਿਰ ਪੰਜਾਬ ਦੇ ਵਿੱਚ ਦਖਲ ਨਹੀਂ ਹੋਣ ਦੇਊਗੀ। ਕਿਉਂਕਿ ਇਹਨਾਂ ਇਹ ਬਹੁਤ ਵੱਡੀ ਇੱਕ ਭੁੱਲ ਰੱਖ ਰਹੇ ਆ ਆਪਦੇ ਮਨ 'ਚ ਹਿਮਾਚਲੀਏ, ਕਿਉਂਕਿ ਕਈ ਵਾਰੀ ਸਾਡੇ ਨੌਜਵਾਨ ਵੀ ਮਰਵਾਏ ਆ Himachal ਦੇ ਵਿੱਚ। ਇਧਰੋਂ ਅੱਤਵਾਦੀ ਜਾਂਦੇ ਆ ਜਿਹੜੇ ਪਾਕਿਸਤਾਨ ਵਾਲੇ ਹੁੰਦੇ ਆ, ਤੇ Himachal ਦੇ ਵਿੱਚ ਹੀ ਰਹਿ ਕੇ ਉਹ ਅਟੈਕ ਕਰਦੇ ਆ ਸਾਡੇ Himachal ਦੇ ਜਿਹੜੇ ਵਿੱਚ ਬੈਠੇ ਹੁੰਦੇ ਆ ਅੱਤਵਾਦੀ, ਕਿਉਂਕਿ ਉਹ ਆਪਾਂ ਕਹਿ ਦਈਏ ਵੀ ਅੱਤਵਾਦੀਆਂ ਦੇ ਰੋਲ ਦੇ ਵਿੱਚ ਆ ਕੇ ਤਾਂ ਸਾਡੇ ਜਿਹੜੇ ਨੌਜਵਾਨ ਆਰਮੀ ਦੇ, ਤਾਂ ਉਹਨਾਂ ਨੂੰ ਧੋਖੇ ਨਾਲ ਵਾਰ ਕਰਦੇ ਆ। ਇਹ Himachal ਦੇ ਵਿੱਚ ਹੀ ਬਹੁਤ ਵੱਡਾ ਜ਼ਿਆਦਾ ਕਾਂਡ ਹੁੰਦਾ। ਤੇ ਜਿਹੜਾ ਇੱਕ ਹੁਣ ਵਿਵਾਦ ਖੜ੍ਹਾ ਹੋਇਆਗਾ, ਜਿਹੜੇ ਸਾਡੇ ਸਿੱਖ ਨੌਜਵਾਨ ਉਧਰ ਘੁੰਮਣ ਜਾਂਦੇ ਆ ਜਿੱਥੇ ਸਾਡੇ ਗੁਰੂਆਂ ਦੀਆਂ ਜਗ੍ਹਾ ਬਣੀਆਂ ਹੋਈਆਂ, ਤਾਂ ਇਹ ਜਿਹੜਾ ਮੋਟਰਸਾਈਕਲਾਂ ਦੇ ਉੱਤੇ ਝੰਡੇ ਲੱਗੇ ਹੋਏ ਸੀ, ਸਾਡੇ ਪੰਜਾਬ ਦੇ ਵਿੱਚ ਸਿੱਖ ਨੌਜਵਾਨ ਜਾਂਦੇ ਆ ਉੱਥੇ ਮੱਥਾ ਟੇਕਣ, ਕਿਉਂਕਿ ਕਈ ਜਗ੍ਹਾ ਪਹਾੜੀ ਇਲਾਕਿਆਂ ਦੇ ਵਿੱਚ ਵੀ ਪੈਂਦੀਆਂ, Himachal ਦੇ ਵਿੱਚ ਵੀ, ਤਾਂ ਇਹ ਜਿਹੜਾ ਝੰਡਾ ਇਹਨਾਂ ਨੇ ਲਾਹ ਕੇ ਬੇਅਦਬੀ ਕੀਤੀ ਆ, ਤਾਂ ਉਹਦਾ ਅੰਜਾਮ ਹੁਣ ਭੁਗਤਣਾ ਪਊਗਾ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਪੰਗਾ ਲੈ ਕਿੱਥੇ ਰਹੇ ਆ। ਤਾਂ ਹੁਣ ਇਹ ਇੱਕ ਵਿਵਾਦ ਜੋ ਬਹੁਤ ਵੱਡਾ ਖੜ੍ਹਾ ਹੋ ਗਿਆ। ਹੁਣ ਇਹਨਾਂ ਨੂੰ ਇੱਕ ਮਾਫੀ ਵੀ ਮੰਗਣੀ ਪੈਣੀ ਆ, ਗਲਤੀ ਵੀ ਮੰਨਣੀ ਪੈਣੀ ਆ। ਤਾਂ ਉਸ ਜਿਹੜੇ ਸ਼ਖਸ ਨੇ ਇਹ ਝੰਡਾ ਲਾਹੁਣ ਦੀ ਕੋਸ਼ਿਸ਼ ਕੀਤੀ ਆ, ਉਹ ਟੋਪੀ ਵਾਲੇ ਨੇ, ਹਿਮਾਚਲੀਏ ਨੇ, ਤਾਂ ਮੇਰਾ ਤਾਂ ਮਨ ਇਹ ਕਹਿੰਦਾ ਵੀ ਉਹਦੇ ਥਾਪੜੇ ਲਾਉਣ ਦੀ ਇਜਾਜ਼ਤ ਹੋਵੇ ਤਾਂ ਮੈਂ ਸਾਹਮਣੇ ਹੁੰਦਾ, ਮੈਂ ਤਾਂ ਉਹਦੇ ਜ਼ਰੂਰ ਲਾਉਣਾ, ਕਿਉਂਕਿ ਇਹ ਇਕੱਲੇ ਮੇਰਾ ਕਹਿਣਾ ਨਹੀਂ, ਸਾਡੇ ਹਰ ਪੰਜਾਬ ਦੇ ਨੌਜਵਾਨ ਸਿੱਖ ਦਾ ਕਹਿਣਾ ਗਾ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਇੱਕ ਗੁਰੂ ਗੋਬਿੰਦ ਸਿੰਘ, ਜੋ ਸਾਡੇ ਗੁਰੂ ਗੋਬਿੰਦ ਸਿੰਘ ਹੋਰਾਂ ਦੇ ਰਾਹ ਤੇ ਚੱਲੇ ਹੋਏ ਇਨਸਾਨ ਨੂੰ ਇਹ ਉਹਦੀ ਤਸਵੀਰ ਤੱਕ ਵੀ ਲੁਹਾ ਦਿੱਤੀ ਜਾਂਦੀ ਆ। ਹੁਣ ਗੱਲ ਇੰਨੀ ਕੁ ਆ, ਇਹਨਾਂ ਨੂੰ ਇਕੱਲੇ ਸੰਤ ਜਰਨੈਲ ਦੀ ਫੋਟੋ ਤੱਕ ਵੀ ਡਰ ਲੱਗਦਾ।
ਕਿਉਂਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਇਹ ਨਹੀਂ ਪਤਾ ਵੀ ਜੇ ਖਾਲਸਾ ਪੰਥ ਨਾ ਹੋਵੇ ਤਾਂ ਪੰਜਾਬ ਵਿੱਚ ਧੱਕੇ ਹੋਣੇ ਸ਼ੁਰੂ ਹੋ ਜਾਂਦੇ ਹੁਣ ਤੱਕ। ਸਰਕਾਰ ਨੂੰ ਇਲਜ਼ਾਮ ਦੇਣ ਵਾਸਤੇ ਸਾਡੇ ਸਿੱਖ ਨੌਜਵਾਨ ਬੈਠੇ ਆ। ਤਾਂ ਗੱਲਾਂ ਯਾਦ ਕਰਕੇ ਲੂੰ ਕੰਡਾ ਖੜ੍ਹਾ ਹੋ ਜਾਂਦਾ, ਕਿਉਂਕਿ ਇਹ ਗੱਲ ਆ, ਥੋੜ੍ਹਾ ਜਿਹਾ ਬਿਮਾਰ ਹੋਣ ਕਰਕੇ ਆਪਣੀ ਆਵਾਜ਼ ਥੋੜ੍ਹੀ ਜਿਹੀ, ਜਿਵੇਂ ਅੱਜ ਮਾੜੀ ਜਿਹੀ ਕੰਡ ਵਗੀ, ਤਾਂ ਜ਼ੁਕਾਮ ਹੋਣ ਕਰਕੇ ਥੋੜ੍ਹੀ ਜਿਹੀ ਤੁਹਾਨੂੰ ਦੱਸ ਹੀ ਦੇਵਾਂ, ਕਿਤੇ ਕਹੋ ਵੀ ਸਾਫ਼ ਨਹੀਂ ਆ ਰਹੀ ਆਵਾਜ਼, ਹਨਾ। ਤਾਂ ਗੱਲ ਹੁਣ ਇੰਨੀ ਕੁ ਆ ਵੀ ਜਿਹੜਾ ਇਹਨਾਂ ਨੇ ਵਿਵਾਦ ਖੜ੍ਹਾ ਕਰਿਆ, ਇਹ ਆਪਣੇ ਭੁਲੇਖੇ ਦੇ ਵਿੱਚ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਪੰਜਾਬ ਹੈ ਕੀ ਚੀਜ਼ ਆ। ਸਾਡਾ ਸਿੱਖ ਨੌਜਵਾਨ ਸਾਡੇ ਪੰਜਾਬ ਦੇ ਵਿੱਚ, ਮੈਂ ਕਹਿਣਾ ਕੁਰਬਾਨੀਆਂ ਦੇਣ ਵਾਲੇ ਯੋਧੇ, ਜਿਨ੍ਹਾਂ ਨੇ ਕੁਰਬਾਨੀਆਂ ਇੰਨੀਆਂ ਦਿੱਤੀਆਂ ਤੇ ਗੁਰੂ ਦੇ ਰਾਹਾਂ ਤੇ ਚੱਲਣ ਵਾਲਿਆਂ ਦੀਆਂ ਇਹ ਤਸਵੀਰਾਂ ਤੱਕ ਵੀ ਲੁਹਾ ਦਿੰਦੇ ਆ। ਮੋਟਰਸਾਈਕਲ ਤੇ ਇੱਕ ਝੰਡਾ ਲੱਗਿਆ ਹੋਇਆ ਸੀ ਜਿਹੜਾ ਇਹ ਨੌਜਵਾਨਾਂ ਤੋਂ ਉਤਾਰਿਆ ਗਿਆ, ਤਾਂ ਬਾਅਦ ਦੇ ਵਿੱਚ ਇਹਨਾਂ ਨੂੰ ਇਲਜ਼ਾਮ ਵੀ ਦਿੱਤਾ ਇੱਕ ਸਿੰਘ ਨੇ, ਆਪਣੀ ਜਿਹੜੀ ਪਾਈ ਸੀ ਇਹਨਾਂ ਦੇ ਗੁਰੂ ਸਾਹਿਬ ਦੀ ਉਹ ਹੁੰਦੀ ਹੈ ਜਿਹੜੀ ਕਿਰਪਾਨ, ਉਸ ਦੇ ਵਾਰੀ ਗਈ ਸੀ ਜਿਹੜਾ ਹਿਮਾਚਲੀ ਆ। ਮੈਂ ਇਹ ਕਹਿਣਾ ਚਾਹੁੰਦਾ ਵੀ ਅਪੀਲ ਸਾਡੀ ਇੰਨੀ ਕੁ ਆ ਵੀ ਸਾਡੇ ਪੰਜਾਬ ਨੂੰ ਤੁਸੀਂ ਮਾਹੌਲ ਨਾ ਖਰਾਬ ਕਰੋ ਪੰਜਾਬ ਦੇ। ਤਾਂ ਜਿਵੇਂ ਇਹ ਤਸਵੀਰਾਂ ਨੂੰ ਲੈ ਕੇ ਤੁਸੀਂ ਵਿਵਾਦ ਖੜ੍ਹਾ ਕਰਿਆ, ਇਹਦਾ ਅੰਜਾਮ ਤੁਹਾਨੂੰ ਭੁਗਤਣਾ ਪਊਗਾ। ਚਲੋ ਜੀ, ਖਾਸ ਕਰਕੇ ਪੰਜਾਬ ਦੇ ਪ੍ਰਤੀ ਆਪਣੀ ਗੱਲਬਾਤ ਜੋ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਜੋ ਪੰਜਾਬ 'ਚ ਹੁੰਦੀ ਹੈ ਗੱਲਬਾਤ, ਤੁਹਾਡੇ ਸ਼ੇਅਰ ਕਰਦੇ ਆ। ਤੇ ਜਿਹੜਾ ਅੱਜ ਦਾ ਵਿਵਾਦ ਇਸ ਹਿਮਾਚਲੀਆਂ ਨੇ ਖੜ੍ਹਾ ਕਰਿਆਗਾ, ਤਾਂ ਇਹਨਾਂ ਨੂੰ ਅੰਜਾਮ ਦੇਣ ਵਾਸਤੇ ਸਾਡੇ ਸਿੱਖ ਨੌਜਵਾਨ ਹਰ ਵਕਤ ਮੌਜੂਦ ਆ। ਤਾਂ ਜੋ ਇਹਨਾਂ ਨੂੰ ਇੱਕ ਸਿੱਧੀ ਚੇਤਾਵਨੀ ਦਿੱਤੀ ਗਈ ਆ, ਕਿਹਾ ਗਿਆ ਅਗਰ ਸੰਤ ਜਰਨੈਲ ਸਿੰਘ ਦੀ ਕੋਈ ਵੀ ਤੁਹਾਡੇ Himachal ਚੋਂ ਗੱਡੀ ਆਉਂਦੀ ਹੈ, ਚਾਹੇ ਕੋਈ ਬੱਸ ਆਉਂਦੀ ਹੈ, ਉਹਦੇ ਤੇ ਤਸਵੀਰ ਹੋਣੀ ਜ਼ਰੂਰੀ ਹੋਣੀ ਚਾਹੀਦੀ ਹੈ, ਨਹੀਂ ਪੰਜਾਬ 'ਚ ਦਖਲ ਨਹੀਂ ਹੋਣ ਦਿੱਤਾ ਜਾਊ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਆਪਾਂ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ। ਧੰਨਵਾਦ।